ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਇਹ 5 ਸਟਾਰ ਹੋਟਲ ਤੱਕ ਵੀ ਹੁਣ ਤੁਸੀਂ ਪਹੁੰਚ ਗਏ, ਉਹ ਜਿਹੜੇ ਲੋਕ ਸਵਾਲ ਚੁੱਕਦੇ ਸੀ ਉਹਨਾਂ ਨੂੰ ਜਵਾਬ ਲੱਗਦਾ ਆਪੋ ਆਪ ਮਿਲ ਗਿਆ।
ਆਪਾਂ ਇੱਕ ਕਹਾਵਤ ਸੁਣਦੇ ਆਏ ਬਹੁਤ, ਮੇਰੇ ਵੀ ਉਹ ਧਿਆਨ ਚ ਰਹਿੰਦੀ ਪਈ, ਉੱਚੀ ਦੁਕਾਨ ਫੀਕਾ ਪਕਵਾਨ। ਜਿੱਥੇ ਗਲਤ ਲੱਗੂਗਾ ਤਾਂ ਇਹ ਵੀ ਜਿੱਥੇ ਕਿਤੇ ਸਾਡੇ ਤੇ ਲੋਕੀ ਕਰਦੇ ਸੀ, ਇਲਜ਼ਾਮ ਲਾ ਦਿੰਦੇ ਸੀ ਵੀ ਛੋਟੇ ਛੋਟਿਆਂ ਨੂੰ ਫੜਦੇ, ਰੇਹੜੀਆਂ ਵਾਲਿਆਂ ਨੂੰ ਫੜਦੇ, ਗੁੜ ਵਾਲਿਆਂ ਨੂੰ ਫੜਦੇ। ਜਿਹੜੀਆਂ ਫੂਡ ਸੇਫਟੀ ਦਾ ਪੈਰਾਮੀਟਰ ਆ, ਤੋਂ ਤੁਸੀਂ ਕਿਸੇ ਦੇ ਵੀ ਨਹੀਂ, ਈਵਨ ਕਈ ਚੀਜ਼ਾਂ ਉਹਨਾਂ ਦਾ ਜਿਹੜਾ ਰਵੀ ਐਨਰਜੀ ਵਾਲੇ ਲੈ ਕੇ ਆਉਂਦੇ, ਉਹ ਕਈ ਚੀਜ਼ਾਂ ਸਾਡੇ ਵੀ ਧਿਆਨ ਚ ਆ ਜਾਂਦੀਆਂ। ਉਹ ਜਿਹੜਾ ਇੰਨਾ ਬਰੀਕ ਛਾਣਨਾ ਆ, ਉਹਦੇ ਵਿੱਚੋਂ ਇਹਨੂੰ ਲੰਘਾਈਦਾ, 5 ਸਟਾਰ ਨੂੰ ਵੀ ਲੰਘਾਉਂਦੇ ਉਹਦੇ ਵਿੱਚੋਂ। ਜੇ ਕਿਤੇ ਟਿਸ਼ੂ ਪੇਪਰ ਵੀ ਛੋਟਾ ਜਿਹਾ ਨੈਪਕਿਨ ਕਿਤੇ ਸਾਈਡ ਤੇ ਪਿਆ ਤਾਂ ਉਹਦੇ ਵੀ ਪੁਆਇੰਟ ਕੱਟੇ ਜਾਣੇ ਆ। ਅਸੀਂ ਉਹਨੂੰ ਦੇਖਦੇ ਹਾਂ ਵੀ ਇਹ ਇਹਨਾਂ ਦਾ ਆਹ ਹਾਈ ਰਿਸਕ ਆਡਿਟ ਕਰ ਲਈਏ, ਆਹ ਹਾਈਜੀਨ ਰੇਟਿੰਗ ਕਰਾ ਲਈਏ।
ਇਸ ਵੇਲੇ ਹੋਟਲ ਫੋਰਚੂਨ ਪਾਰਕ ਦੇ ਬਾਹਰ ਖੜੇ ਹੋਏ ਆ, 5 ਸਟਾਰ ਹੋਟਲ ਹੈ। ਮੇਰੇ ਨਾਲ ਡਾਕਟਰ ਲਖਵੀਰ ਸਿੰਘ DHO Hoshiarpur ਮੌਜੂਦ ਨੇ। ਆਮ ਤੌਰ ਤੇ ਲੋਕ ਇਹੀ ਕਮੈਂਟ ਕਰ ਰਹੇ ਸੀ, ਲਗਾਤਾਰ ਇਹੀ ਤੰਜ ਕੱਸ ਰਹੇ ਸੀ ਕਿ ਡਾਕਟਰ ਸਾਹਿਬ ਸਿਰਫ ਪ੍ਰਵਾਸੀਆਂ ਨੂੰ ਘੇਰ ਰਹੇ ਨੇ, ਡਾਕਟਰ ਸਾਹਿਬ ਸਿਰਫ ਉਹਨਾਂ ਨੂੰ ਘੇਰ ਰਹੇ ਨੇ ਜਿਨ੍ਹਾਂ ਦੀਆਂ ਰੇਹੜੀਆਂ ਨੇ ਜਾਂ ਫੜੀਆਂ ਨੇ। ਪਰ ਹੁਣ ਡਾਕਟਰ ਸਾਹਿਬ ਇਸ ਵੇਲੇ 5 ਸਟਾਰ, ਪੰਜ ਤਾਰਾ ਹੋਟਲ ਦੇ ਬਾਹਰ ਖੜੇ ਹੋਏ ਨੇ। ਮੇਰੇ ਮਗਰ ਬੋਰਡ ਲੱਗਿਆ, ਤੁਸੀਂ ਦੇਖ ਸਕਦੇ ਹੋ, ਤੇ ਨਾਲ ਡਾਕਟਰ ਸਾਹਿਬ ਖੜੇ ਨੇ, ਨਾਲ ਹੋਟਲ ਦੇ ਉੱਚ ਅਧਿਕਾਰੀ ਖੜੇ ਹੋਏ ਨੇ। ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਡਾਕਟਰ ਸਾਹਿਬ ਨੂੰ। ਡਾਕਟਰ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਇਹ 5 ਸਟਾਰ ਹੋਟਲ ਤੱਕ ਵੀ ਹੁਣ ਤੁਸੀਂ ਪਹੁੰਚ ਗਏ, ਉਹ ਜਿਹੜੇ ਲੋਕ ਸਵਾਲ ਚੁੱਕਦੇ ਸੀ ਉਹਨਾਂ ਨੂੰ ਜਵਾਬ ਲੱਗਦਾ ਆਪੋ ਆਪ ਮਿਲ ਗਿਆ।
ਬਿਲਕੁਲ, ਕੋਈ ਫੂਡ ਸੇਫਟੀ ਦੇ ਪੱਖੋਂ ਮੈਨੂੰ ਲੱਗਦਾ ਵੀ ਜਿਹੜਾ ਵੀ ਫੂਡ ਦਾ ਕੰਮ ਕਰਦਾ, ਉਹ ਚਾਹੇ ਛੋਟਾ ਹੈ ਚਾਹੇ ਵੱਡਾ ਆ। ਤੇ ਵੈਸੇ ਵੀ ਆਪਾਂ ਇੱਕ ਕਹਾਵਤ ਸੁਣਦੇ ਆਏ ਬਹੁਤ, ਮੇਰੇ ਵੀ ਉਹ ਧਿਆਨ ਚ ਰਹਿੰਦੀ ਪਈ, ਉੱਚੀ ਦੁਕਾਨ ਫੀਕਾ ਪਕਵਾਨ। ਅਸੀਂ ਕਹਿੰਦੇ ਉਹ ਜਿਹੜੀ ਚੀਜ਼ ਆ ਉਹ ਵੀ ਦੱਸੀਏ ਵੀ ਨਹੀਂ, ਇਹ ਕਹਾਵਤ ਝੂਠੀ ਹੈ ਕਿਤੇ ਨਾ ਕਿਤੇ। ਤੇ ਜਿੱਥੇ ਗਲਤ ਲੱਗੂਗਾ ਤਾਂ ਇਹ ਵੀ ਜਿੱਥੇ ਕਿਤੇ ਸਾਡੇ ਤੇ ਲੋਕੀ ਕਰਦੇ ਸੀ, ਇਲਜ਼ਾਮ ਲਾ ਦਿੰਦੇ ਸੀ ਵੀ ਛੋਟੇ ਛੋਟਿਆਂ ਨੂੰ ਫੜਦੇ, ਰੇਹੜੀਆਂ ਵਾਲਿਆਂ ਨੂੰ ਫੜਦੇ, ਗੁੜ ਵਾਲਿਆਂ ਨੂੰ ਫੜਦੇ, ਤੇ ਅਸੀਂ ਇਹ ਨਹੀਂ ਸਾਡਾ ਕੋਈ ਹੈਗਾ। ਸਾਡਾ ਪੈਰਾਮੀਟਰ ਹਰ ਇੱਕ ਵਾਸਤੇ ਹੈ, ਜਿਹੜਾ ਵੀ ਫੂਡ ਬਿਜ਼ਨਸ ਆਪਰੇਟਰ ਹੈ, FBO ਕੋਈ ਵੀ ਹੈ, ਚਾਹੇ ਉਹ 5 ਸਟਾਰ ਆ ਭਾਵੇਂ 4 ਸਟਾਰ, 3 ਸਟਾਰ, ਸਾਡਾ ਕੋਈ ਮੈਟਰ ਹੀ ਨਹੀਂ ਹੈਗਾ। ਗੱਲ ਤਾਂ ਇਹ ਵੀ ਬਿਮਾਰੀ ਫੈਲਾਉਣ ਵਾਲਾ ਤਾਂ ਓਨਾ ਹੀ ਉਹ ਤੇ ਹਾਈ ਰਿਸਕ ਤਾਂ ਐਟ ਹਾਈ ਰਿਸਕ ਸੁਸਾਇਟੀ, ਚਾਹੇ ਛੋਟਾ ਵੈਂਡਰ ਆ ਚਾਹੇ ਵੱਡਾ ਆ, ਉਹ ਤਾਂ ਉਨੀ ਵਿਚਾਰੀ ਆ ਨਾ। ਹਾਂ, ਉਹ ਇਸ ਕਰਕੇ ਅੱਜ ਇੱਥੇ ਵਿਜ਼ਿਟ ਕੀਤਾ ਅਸੀਂ।
ਅੱਛਾ।
ਤੇ ਅੱਜ ਜਿਹੜਾ ਵਿਜ਼ਿਟ ਕੀਤਾ ਸਾਡਾ, ਉਹਦਾ ਪਰਪਸ ਵੀ ਮੈਂ ਦੱਸ ਦਿੰਦਾ ਵੀ ਰਵੀ ਐਨਰਜੀ ਕੰਪਨੀ ਜਿਹੜੀ ਆ, ਜਿਹਨੂੰ ਸਰਕਾਰ ਨੇ ਹਾਇਰ ਕੀਤਾ ਆ, ਉਹਨਾਂ ਨੇ ਇੱਥੇ ਹਾਈ ਰਿਸਕ ਆਡਿਟ ਕਰਾਉਣੇ। 5 ਯੂਨਿਟ ਅਸੀਂ ਚੁਣੇ ਸੀਗੇ, ਪ੍ਰਪੋਜ਼ ਕੀਤੇ ਸੀ ਆਪ ਹੀ ਵੀ ਉਹ ਆ ਸਾਡੇ 5 ਹੈਗੇ ਆ ਹਾਈ ਰਿਸਕ ਆਡਿਟ ਦੇ, ਆ 5 ਜਿਹੜੇ ਆ ਹਾਈਜੀਨ ਰੇਟਿੰਗ ਦੇ ਆ। ਉਹਦੇ ਤਹਿਤ ਅਸੀਂ ਸਾਡੀ ਜਿਹੜੀ ਪੂਰਾ ਜਿਹੜੇ ਪਰਸਨਸ ਹੈ, ਜਿਹੜੇ EMPLOY ਕੀਤੇ ਆ, ਉਹ ਇਹਨਾਂ ਦੀ ਕਿਚਨ ਦਾ ਮਿਆਰ ਸਾਰਾ, ਡਰੈਸਸ ਉਹਨਾਂ ਦੀ, ਰਿਕਾਰਡ ਕੀਪਿੰਗ, ਇਹਨਾਂ ਦਾ ਇਨਫਰਾਸਟ੍ਰਕਚਰ, ਜਿੱਦਾਂ ਪੈਟਸ ਕੰਟਰੋਲ, ਜਿੱਦਾਂ ਤੁਸੀਂ ਦੇਖਿਆ ਹੋਣਾ ਪੈਸਟ ਵਾਸਤੇ ਵੀ ਆ ਲੱਗਾ ਰਸਤੇ 'ਚ, ਮਤਲਬ ਹਰ ਚੀਜ਼, ਜੇ ਵਾਸ਼ਰੂਮ ਆ ਜਾਂ ਕੋਈ ਵੀ ਆ, ਵਾਟਰ ਦਾ ਸੈਂਪਲ ਹੋਇਆ, ਮੈਡੀਕਲ ਉਹਨਾਂ ਦੇ ਹੋਏ ਆ ਕਿ ਨਹੀਂ ਵਰਕਰਾਂ ਦੇ, ਔਰ ਜਿਹੜਾ ਸਟੋਰੇਜ ਇਹਨਾਂ ਦੀ ਕਿੱਦਾਂ ਦੀ ਆ, ਫਰੀਜ਼ਰ ਕਿੱਦਾਂ ਦੇ ਆ, ਹਾਈਜੀਨ ਦਾ ਖਿਆਲ ਰੱਖਿਆ, ਉਹ ਹਰ ਚੀਜ਼ ਦੇ ਨੰਬਰ ਹੈ, ਪੁਆਇੰਟਸ ਹੈ। ਉਸ ਪੁਆਇੰਟਸ ਦੇ ਬੇਸ ਤੇ ਹਾਈ ਰਿਸਕ ਆਡਿਟ ਵੀ ਆ ਜਿਹੜਾ ਆਡਿਟ ਕਰਦੇ ਆ, ਤੇ ਦੂਜਾ ਜਿਹੜਾ ਹੈਗਾ ਆ hygiene rating. High risk audit ਦੇ ਵਿੱਚ ਕੋਈ ਸਰਟੀਫਿਕੇਟ ਨਹੀਂ ਮਿਲਦਾ ਕਿਸੇ ਨੂੰ ਉਹ, ਤੇ ਜਿਹੜਾ ਹਾਈਜੀਨ ਰੇਟਿੰਗ ਵਿੱਚ ਅਸੀਂ ਇੱਕ ਸਮਾਈਲੀ ਵਾਲਾ ਸਰਟੀਫਿਕੇਟ ਦਿੰਦੇ ਆ ਔਰ ਮੈਕਸਿਮਮ 5 ਸਟਾਰ, ਜੇ ਸਭ ਤੋਂ ਵਧੀਆ ਕੰਮ ਪੂਰਾ ਖਰਾ ਬਿਲਕੁਲ ਵਧੀਆ ਉਤਰਦਾ ਤੇ ਅਸੀਂ 5 ਸਟਾਰ ਵਾਲਾ ਉਹਨੂੰ ਸਰਟੀਫਿਕੇਟ ਦਿੰਦੇ ਆ। ਉਹ ਇੱਕ ਪ੍ਰਾਊਡ ਵਾਲੀ ਗੱਲ ਹੈ ਲੋਕਾਂ ਲਈ, ਉਹਦੇ ਫਖਰ ਮਹਿਸੂਸ ਹੁੰਦਾ ਵੀ ਯਾਰ ਫੂਡ ਸੇਫਟੀ ਵੱਲੋਂ ਉਹ ਜਾਰੀ ਹੋਇਆ ਹੁੰਦਾ, Food Safety Standard Authority of FSSAI ਵੱਲੋਂ। ਸੋ ਉਹ ਉਹਦੇ ਤਹਿਤ ਆਏ, ਅੱਜ ਅਸੀਂ ਵਿਜ਼ਿਟ ਕੀਤਾ, ਸਾਰਾ ਅੰਦਰ ਦੇਖਿਆ। ਹਾਂਜੀ।
ਉਹ ਆਡਿਟ ਜਿਹੜਾ ਹੋਇਆ, ਜਿਹੜਾ ਵੀ ਤੁਸੀਂ ਸਰਟੀਫਿਕੇਟ ਜਾਰੀ ਕਰਦੇ ਹੋ 5 ਸਟਾਰ ਰੇਟਿੰਗ ਵਾਲਾ, ਕਿੰਨੇ ਸਟਾਰ ਦੀ ਰੇਟਿੰਗ ਹੈ, ਉਹ ਠੀਕ ਹੈ, ਉਹ ਇੱਕ ਸੈਟੀਸਫੈਕਟਰੀ ਪਰਪਸ ਲਈ ਵਰਤਿਆ ਜਾ ਸਕਦਾ, ਪਰ ਇਹਨਾਂ ਨੂੰ ਉਹਦਾ ਕੀ ਸਿੱਧਾ ਫਾਇਦਾ ਹੋ ਸਕਦਾ ਹੈ?
ਸਿੱਧਾ ਫਾਇਦਾ ਇਹ ਹੋ ਸਕਦਾ ਵੀ ਕਿਉਂਕਿ ਉਹ ਛਾਣਨਾ ਬੜਾ ਬਰੀਕ ਹੈ, ਉਹਦੇ ਚ ਜਿਹੜੇ ਇਹਨਾਂ ਦੇ ਵੀ ਨੋਟਿਸ 'ਚ ਨਹੀਂ ਕਈ ਗੱਲਾਂ ਹੁੰਦੀਆਂ ਜਿਹੜੀਆਂ ਫੂਡ ਸੇਫਟੀ ਦਾ ਪੈਰਾਮੀਟਰ ਆ, ਤੋਂ ਤੁਸੀਂ ਕਿਸੇ ਦੇ ਵੀ ਨਹੀਂ, ਈਵਨ ਕਈ ਚੀਜ਼ਾਂ ਉਹਨਾਂ ਦਾ ਜਿਹੜਾ ਰਵੀ ਐਨਰਜੀ ਵਾਲੇ ਲੈ ਕੇ ਆਉਂਦੇ, ਉਹ ਕਈ ਚੀਜ਼ਾਂ ਸਾਡੇ ਵੀ ਧਿਆਨ ਚ ਆ ਜਾਂਦੀਆਂ। ਉਹ ਜਿਹੜਾ ਇੰਨਾ ਬਰੀਕ ਛਾਣਨਾ ਆ, ਉਹਦੇ ਵਿੱਚੋਂ ਇਹਨੂੰ ਲੰਘਾਈਦਾ, 5 ਸਟਾਰ ਨੂੰ ਵੀ ਲੰਘਾਉਂਦੇ ਉਹਦੇ ਵਿੱਚੋਂ, ਉਹਦੇ ਫਿਰ ਪੁਆਇੰਟਸ ਹੁੰਦੇ ਆ। ਜੇ ਕਿਤੇ ਟਿਸ਼ੂ ਪੇਪਰ ਵੀ ਛੋਟਾ ਜਿਹਾ ਨੈਪਕਿਨ ਕਿਤੇ ਸਾਈਡ ਤੇ ਪਿਆ ਤਾਂ ਉਹਦੇ ਵੀ ਪੁਆਇੰਟ ਕੱਟੇ ਜਾਣੇ ਆ। ਰਿਕਾਰਡ ਕੀਪਿੰਗ 'ਚ ਕਿਤੇ ਗਲਤੀ ਆ, ਉਹ ਵੀ ਕੱਟੀ ਜਾਣੀ ਆ। ਬਿਲਿੰਗ ਕਿੱਦਾਂ ਇਹਨਾਂ ਦੀ, ਇਨਫਰਾਸਟ੍ਰਕਚਰ ਸਾਰਾ ਕਿੱਦਾਂ ਦਾ ਆ, ਆਕਸੀਜਨ ਫਾਇਰ ਦਾ ਜਾਂ ਜੋ ਵੀ ਸਾਰਾ, ਵਾਟਰ ਦਾ ਸੈਂਪਲ, ਮਤਲਬ ਹਰ ਚੀਜ਼ ਦੇ ਪੁਆਇੰਟਸ ਆ। ਆਬਵੀਅਸਲੀ ਜਦੋਂ ਕੋਈ ਬੰਦਾ ਬਰੀਕ ਛਾਣਨੇ ਚੋਂ ਲੰਘਦਾ, ਉਹਦੀ ਸਕਰੀਨਿੰਗ ਹੋ ਜਾਂਦੀ ਆ, ਉਹਨੂੰ ਪਤਾ ਲੱਗ ਜਾਂਦਾ ਵੀ ਆਹ ਲੈਪਸਸ ਰਹਿ ਗਏ ਆ, ਆਹ ਆਹ ਕਮੀਆਂ ਇਹਦੀਆਂ, ਤੇ ਫਿਰ ਜਿੰਨਾ ਚਿਰ ਬੰਦੇ ਦੇ ਧਿਆਨ ਚ ਹੁੰਦਾ, ਆਬਵੀਅਸਲੀ ਉਹ ਦੂਰ ਵੀ ਕਰਦਾ। ਖਾਸ ਕਰਕੇ ਜਿਹਨੇ ਐਡਾ ਵੱਡਾ ਬਿਜ਼ਨਸ ਰਨ ਕਰਨਾ, ਉਹ ਤਾਂ ਓਨਾ ਅਲਰਟ, ਜ਼ਿਆਦਾ ਵਿਜੀਲੈਂਟ ਹੋਊਗਾ। ਸੋ ਅਸੀਂ ਔਰ ਇਹ ਤਾਂ ਹਾਈ ਰਿਸਕ ਆਡਿਟ ਵਾਲਾ ਵੀ ਹੋ ਗਿਆ। ਜਿਹੜਾ 5 ਸਟਾਰ ਰੇਟਿੰਗ ਆ, ਜਿਹਦੇ ਚ ਹਾਈਜੀਨ ਰੇਟਿੰਗ ਕਰਦੇ ਆ, ਉਹ ਹਾਈਜੀਨ ਨੂੰ ਦੇਖ ਕੇ ਜਾਂ ਉਹਦੇ 'ਚ ਵੀ ਪੈਮਾਨਾ ਬੜਾ, ਛਾਣਨਾ ਬੜਾ ਬਰੀਕ ਹੈ। ਉਹਦੇ 'ਚ ਇਹਨਾਂ ਤੋਂ ਅਸੀਂ ਪੇਮੈਂਟ ਲਈ ਹੈ, ਜਮ੍ਹਾਂ ਕਰਾਈ ਆ ਐਕਸਟਰਾ, ਕਿਉਂਕਿ ਉਹਨਾਂ ਨੇ ਆਪਣੇ ਪੱਧਰ ਤੇ ਕਰਾਉਣੀ ਚਾਹੁੰਦੇ ਸੀ ਵੀ ਅਸੀਂ ਉਹ ਵੀ ਕਰਾਈਏ, ਤੇ ਹਾਈ ਰਿਸਕ ਆਡਿਟ 'ਚ ਇਹਨਾਂ ਨੂੰ ਰੱਖਿਆ ਸੀਗਾ, ਉਹਦੇ 'ਚ ਫੀਸ ਨਹੀਂ ਲਈ, ਉਹ ਅਸੀਂ ਆਪਣੇ ਤੇ ਹੀ ਸਾਰਾ ਕੀਤਾ। ਤੇ ਉਹਦਾ ਅਸੀਂ ਦੇਖੋ ਨਾ ਤੁਸੀਂ ਡਿਸਪਲੇ ਤੇ ਜਿੱਥੇ ਹੋਰ ਸਾਰੇ ਸਰਟੀਫਿਕੇਟ ਇਹਨਾਂ ਨੇ ਲਾਏ ਹੋਏ ਆ ਸਾਰਾ, ਚਾਹੇ ਫਾਇਰ ਦਾ ਜਾਂ ਫੂਡ ਸੇਫਟੀ ਦਾ ਸਾਡਾ, ਉੱਥੇ ਇਹ ਵੀ ਲਾਉਣਗੇ ਤੇ ਸਰਟੀਫਿਕੇਟ। ਹਾਈ ਰਿਸਕ ਆਡਿਟ ਤਾਂ ਮਿਲਣਾ ਨਹੀਂ ਸਰਟੀਫਿਕੇਟ ਉਹ ਇਹਨਾਂ ਨੂੰ, ਪਰ ਉਹਦਾ ਐਡਵਾਂਟੇਜ ਉਹਦਾ ਵੀ ਆ। ਤੇ ਹਾਈਜੀਨ ਰੇਟਿੰਗ ਵਿੱਚ ਅਗਰ 5 ਸਟਾਰ ਆ ਜਾਂਦੇ ਆ ਤੇ ਉਹਦਾ ਫਾਇਦਾ ਹੀ ਆ। ਜੇ 4 ਸਟਾਰ ਆ ਜਾਂਦੇ ਆ ਤਾਂ ਫਿਰ ਬੰਦਾ ਦੇਖਦਾ ਵੀ ਕਿਹੜੇ ਕਰਕੇ ਮੈਨੂੰ 5 ਨਹੀਂ ਮਿਲ ਪਾਏ, ਉਹ ਅੱਗੇ ਤੋਂ ਬੰਦਾ ਉਹਨੂੰ ਸੁਧਾਰ ਲਿਆਊਗਾ। ਅੱਗੇ ਫੇਰ ਇਹ ਕਹਿਣਗੇ ਵੀ ਅਸੀਂ ਤਾਂ ਵੀ ਆਪਣਾ ਕਰਾਉਣਾ ਹੈ।
ਅਸੀਂ ਤਾਂ ਸਾਨੂੰ ਪਤਾ ਲੱਗ ਜੇ, ਸਾਡੇ 'ਚ ਸੁਧਾਰ ਆ ਜੇ, ਜੇ ਕਮੀ ਹੈ ਕੋਈ।
ਅਮੂਮਨ ਅਸੀਂ ਤੁਹਾਨੂੰ ਦੇਖਿਆ ਆ ਰੇਡ ਮਾਰਦੇ ਹੋਏ ਥਾਂ ਥਾਂ ਤੇ ਜਾ ਕੇ, ਜਿੱਥੇ ਵੀ ਤੁਹਾਨੂੰ ਲੱਗਦਾ ਕਿ ਪੇਸ਼ੀ ਕਮੀ ਹੈਗੀ ਹੈ ਕੋਈ। ਇਹ ਸਾਰੀ ਪ੍ਰੋਸੈਸ ਉਹਦੇ ਨਾਲ ਦੀ ਹੈ ਕਿ ਇਹਦੇ 'ਚ ਕੁਝ ਵੱਖਰੇਵਾਂ ਹੁੰਦਾ ਹੈ?
ਇਹ ਜਿਹੜੇ ਵੱਡੇ ਜਿੱਦਾਂ ਇਹਦੇ ਚ ਕੁਝ ਫੂਡ ਯੂਨਿਟ ਹੈ, ਜਿਹੜੇ ਪਿੱਛੋਂ ਡਾਇਰੈਕਸ਼ਨਸ ਹੁੰਦੀਆਂ, ਉਹਦੇ ਮੁਤਾਬਕ ਅਸੀਂ ਚੁਣਦੇ ਹਾਂ, ਸਿਲੈਕਟ ਕਰਦੇ ਹਾਂ। ਅਸੀਂ ਉਹਨੂੰ ਦੇਖਦੇ ਹਾਂ ਵੀ ਇਹ ਇਹਨਾਂ ਦਾ ਆਹ ਹਾਈ ਰਿਸਕ ਆਡਿਟ ਕਰ ਲਈਏ, ਆਹ ਹਾਈਜੀਨ ਰੇਟਿੰਗ ਕਰਾ ਲਈਏ। ਜਿੱਦਾਂ ਅਸੀਂ ਬੇਲਣੇ ਜਾਂ ਉਹ ਪਿੱਛੋਂ ਡਾਇਰੈਕਸ਼ਨ ਨਹੀਂ ਹੈਗੀਆਂ ਵੀ ਉਹਨਾਂ ਨੂੰ ਵਿੱਚ ਰੱਖੀਏ। ਅਸੀਂ ਬਿਲਕੁਲ ਇਹਨਾਂ ਨੂੰ ਜਿਹੜਾ ਜੇ ਫਾਸਟ ਫੂਡ ਦਾ ਜਾਂ ਜਿੱਦਾਂ ਦਾ ਕੋਈ ਹੈਗਾ ਨਾ, ਜਿੱਦਾਂ ਇਹ ਹੋਟਲ ਆ ਜਾਂ ਉਹਨਾਂ ਨੂੰ ਆਪਾਂ ਰੱਖਦੇ ਹਾਂ। ਪਿੱਛੋਂ ਜਿਹੜੀਆਂ ਡਾਇਰੈਕਸ਼ਨਸ ਆ, ਉਹਨਾਂ ਦੇ ਮੁਤਾਬਕ ਹੀ ਰੱਖਦੇ ਆ ਔਰ ਇਹ ਅਲੱਗ ਹੈ, ਇਹ ਅਲੱਗ ਪੈਰਾਮੀਟਰ ਹੈ।
ਭਾਈ ਸਾਹਿਬ ਨਾਲ ਵੀ ਭਾਈ ਸਾਹਿਬ ਨਾਲ ਵੀ ਗੱਲ ਕਰਦੇ ਆ। ਭਾਈ ਸਾਹਿਬ, ਤੁਹਾਡੇ ਵੱਲ ਟੀਮ ਆਉਂਦੀ ਹੈ, DHO ਸਾਹਿਬ ਆਉਂਦੇ ਨੇ, ਪਹਿਲਾਂ ਤਾਂ ਦਿਲ ਸਹਿਮ ਗਿਆ ਹੋਣਾ ਕਿ ਹਾਏ ਹਾਏ, ਕੀ ਕਰ ਦਿੱਤਾ ਸੀ।
ਹਾਂਜੀ। ਹਾਂ, ਦੇਖੋ, ਡਰ ਤਾਂ ਹੁੰਦਾ ਹੀ ਹੈ। ਅਸੀਂ ਇੱਕ ਐਡਾ ਬ੍ਰਾਂਡ ਚਲਾ ਰਹੇ ਹਾਂ ਵੀ ਕਿਤੇ ਕੋਈ ਗਲਤੀ ਨਾ ਹੋਵੇ, ਕਿਤੇ ਕੁਛ ਨਾ ਹੋਵੇ ਉਹਦੇ ਵਿੱਚ। ਲੇਕਿਨ ਸਾਨੂੰ ਆਪਣੇ ਬ੍ਰਾਂਡ ਦੇ ਉੱਪਰ ਮਾਣ ਵੀ ਹੈ ਤੇ ਅਸੀਂ ਇਸ ਚੀਜ਼ ਨੂੰ ਆਪਣੇ ਬਹੁਤ ਹੀ ਜ਼ਿਆਦਾ ਸੈਂਸਿਟਿਵਲੀ ਵੀ ਲੈ ਕੇ ਚੱਲ ਰਹੇ ਹਾਂ ਕਿ ਸ਼ਹਿਰ ਦੇ ਵਿੱਚ ਪਹਿਲਾ ਹੋਟਲ ਖੋਲ੍ਹਿਆ ਹੈ, ਫੋਰਚੂਨ ਦਾ ਹੋਟਲ, ITC ਦਾ ਹੋਟਲ ਹੈ, ਤੇ ਅਸੀਂ ਉਸ ਦਿਨ ਪੈਰਾਮੀਟਰਸ ਨੂੰ ਪ੍ਰੋਪਰ ਫੋਲੋ ਕਰਕੇ ਅਸੀਂ ਸਾਰੀ ਗਾਈਡਲਾਈਨਸ ਨੂੰ ਫੋਲੋ ਕਰ ਰਹੇ ਹਾਂ। ਤੇ ਜਿਵੇਂ ਅੱਜ ਇਹ ਆਡਿਟ ਹੋਈ ਹੈ ਤੇ ਇਹਦੇ ਵਿੱਚੋਂ ਸਾਨੂੰ ਫਾਇਦਾ ਵੀ ਬਹੁਤ ਮਿਲਿਆ। ਇਹਦੇ ਵਿੱਚੋਂ ਜਿਵੇਂ ਟੀਮ ਆਈ ਹੋਈ ਹੈ ਇਹਨਾਂ ਦੀ, ਉਹਨਾਂ ਨੇ ਸਾਨੂੰ ਸਮਝਾਇਆ ਜੋ ਕੁਝ ਮਾੜੀ ਮੋਟੀ ਕਮੀ ਹੁੰਦੀ ਹੈ ਤੇ ਉਹਨੂੰ ਸਮਝਾਇਆ ਤੇ ਅਸੀਂ ਆਪਣੇ ਡਾਕੂਮੈਂਟੇਸ਼ਨ ਵੀ ਦਿਖਾਏ। ਸਾਡੇ ਕੋਲ ਆਪਣੇ ਫੋਰਚੂਨ ਦੀਆਂ ਬਹੁਤ ਜ਼ਿਆਦਾ ਗਾਈਡਲਾਈਨਸ ਨੇ, ਜੋ ਕਿ ਸਾਡੀ ਪਰਸਨਲ ਆਡਿਟਸ ਹੁੰਦੀਆਂ ਨੇ ਤੇ ਸਾਡੀ ਸਰਪ੍ਰਾਈਜ਼ ਆਡਿਟਸ ਵੀ ਹੁੰਦੀਆਂ ਨੇ। ਸਾਰਾ ਕੁਝ ITC automatically ਕਰਦਾ ਹੈ ਤੇ ਉਸ ਚੀਜ਼ ਨੂੰ ਵੀ ਫੋਲੋ ਕਰ ਰਹੇ ਹਾਂ ਤੇ ਸਾਨੂੰ ਇਸ ਚੀਜ਼ ਦਾ ਬਹੁਤ ਫਾਇਦਾ ਮਿਲਿਆ ਤੇ ਡਾਕਟਰ ਸਾਹਿਬ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਟੀਚ ਕੀਤਾ, ਸਾਨੂੰ ਗਾਈਡ ਕੀਤਾ ਤੇ ਐਵੇਂ ਕੋਈ ਕਰਦਾ ਨਹੀਂ ਵੈਸੇ, ਜਿਵੇਂ ਜਿਹੜੇ ਹਿਸਾਬ ਨਾਲ ਡਾਕਟਰ ਸਾਹਿਬ ਨੇ ਕੀਤਾ ਹੈ, ਤੇ ਇਹਦੇ ਲਈ thank you ਕਰਾਂਗੇ ਡਾਕਟਰ ਸਾਹਿਬ ਦਾ। ਹਾਂਜੀ, thank
ਤੇ ਬਿਲਕੁਲ ਇਹ ਉਹ ਹਾਲਾਤ ਇਸ 5 ਸਟਾਰ ਹੋਟਲ ਦੇ ਔਰ ਸਾਰਾ ਕੁਝ ਸਾਹਮਣੇ ਆ ਗਿਆ ਕਿ ਕਿੰਨੇ ਪੁਖਤਾ ਪ੍ਰਬੰਧ ਨੇ, ਕਿੰਨਾ ਸਹੀ ਤਰੀਕੇ ਦੇ ਨਾਲ ਇਹ ਸਾਰਾ ਕੁਝ ਚੱਲਦਾ ਪਿਆ। ਡਾਕਟਰ ਸਾਹਿਬ ਆਪ ਇੱਥੇ ਆਏ ਨੇ, ਆਡਿਟ ਹੋਇਆ ਆ, ਆਪ ਕਿਹਾ ਜਾ ਰਿਹਾ ਕਿ ਇੱਥੇ ਬਹੁਤ ਹੀ ਜ਼ਿਆਦਾ ਲੋੜੀਂਦਾ ਸੀ ਔਰ ਬਹੁਤ ਹੈਲਪ ਡਾਕਟਰ ਸਾਹਿਬ ਦੇ ਵੱਲੋਂ ਪ੍ਰਾਪਤ ਹੋਈ ਹੈ। ਇਹ ਜ਼ਰੂਰੀ ਨਹੀਂ ਹੈ ਕਿ ਸਿਰਫ ਇੱਕ ਦੋ ਤਰੀਕੇ ਦੀਆਂ ਥਾਵਾਂ ਦੇ ਉੱਤੇ ਜਾ ਕੇ, ਇੱਕ ਦੋ ਕਿਸਮ ਦੀਆਂ ਥਾਵਾਂ ਤੇ ਜਾ ਕੇ ਛਾਪੇਮਾਰੀ ਹੋ ਰਹੀ ਹੈ। ਹਰ ਜਗ੍ਹਾ ਦੇ ਉੱਤੇ ਫੂਡ ਸੇਫਟੀ ਦੇ ਮਿਆਰ ਜਿਹੜੇ ਨੇ ਉਹ ਖੰਗਾਲੇ ਜਾ ਰਹੇ ਨੇ, ਦੇਖੇ ਜਾ ਰਹੇ ਨੇ ਔਰ ਪੁਖਤਾ ਤੌਰ ਦੇ ਉੱਤੇ ਉਹਨਾਂ ਦੇ ਪ੍ਰਬੰਧ ਸੰਭਾਲੇ ਜਾ ਰਹੇ ਨੇ। ਡਾਕਟਰ ਸਾਹਿਬ ਦੇ ਵੱਲੋਂ ਇਹ ਆਡਿਟ ਜਿਹੜਾ ਕਰਵਾਇਆ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬੜੇ ਖੁਲਾਸੇ ਤੁਹਾਡੇ ਸਾਹਮਣੇ ਰੱਖਣ ਦੀ ਉਡੀਕ ਹੈ।
This is the Rainbow Restaurant.
ਅੱਛਾ।
This is going to be pure veg.
Pure veg.
Pure veg. ਮਤਲਬ ਕਿ ਅਸੀਂ ਇਸ ਚੀਜ਼ ਨੂੰ ਐਜ਼ ਅ
ਨਹੀਂ, ਸਾਡਾ ਸ਼ਹਿਰ ਹੈ, ਇੱਥੇ ਵੈਜੀਟੇਰੀਅਨ ਬਹੁਤ ਆ, ਮਈਆ ਦੇ।
ਇਹਦੇ ਵਿੱਚ ਕੀ ਹੈ, ਇਹ ਪੂਰੀ ਵੈਜੀਟੇਰੀਅਨ ਕਿਚਨ ਦੀ ਕਿਚਨ ਹੀ ਡਿਫਰੈਂਟ ਹੈ। ਇਹਦੇ ਵਿੱਚ ਕੋਈ ਨਾਨ ਵੈਜ ਦੀ ਐਂਟਰੀ ਨਹੀਂ, ਕੋਈ ਕੁਛ ਨਹੀਂ।
ਕੁਛ ਨਹੀਂ, ਅਲੱਗ ਹੀ ਹੈ, separate।
ਇਹਦੇ ਬਰਤਨ ਸੈਪਰੇਟ।
ਆਮ ਇਹ ਤਾਂ ਹੁੰਦਾ ਵੈਜ ਤੇ ਨਾਨ ਵੈਜ ਵਰਕਸ਼ਾਪ ਇੱਕੋ ਹੀ।
ਨਹੀਂ, ਇਹ ਸਭ ਇੱਕ ਹੋਊਗੀ ਸਰ। ਇਹਦੇ ਵਿੱਚ ਵੈਜੀਟੇਰੀਅਨ, ਇਹਦੇ ਸ਼ੈਫ ਅਲੱਗ ਹੋਣਗੇ। ਇਹਦੇ ਜੋ ਕਿਚਨ ਦੇ ਵਿੱਚ ਸਮਾਨ ਹੋਊਗਾ, ਸਾਰਾ ਅਲੱਗ ਹੋਊਗਾ। ਜੋ ਰੈਸਟੋਰੈਂਟ ਦੀ ਕਰੋਕਰੀ ਹੋਊਗੀ, ਉਹ ਸਾਰੀ ਅਲੱਗ ਹੋਊਗੀ ਸਰ। ਇਹਦੇ ਫ੍ਰਿਜ ਅਲੱਗ ਨੇ। ਮਤਲਬ ਕਿ ਐ ਨਹੀਂ ਵੀ ਨਾਨ ਵੈਜ ਤੇ ਵੈਜ ਅਸੀਂ ਅਲੱਗ ਰੱਖਿਆ ਹੋਇਆ, ਸਾਰੀ ਸਟੋਰੇਜ ਡਿਫਰੈਂਟ।
ਸਟੋਰੇਜ ਵੀ ਡਿਫਰੈਂਟ।
ਸਭ ਡਿਫਰੈਂਟ ਹੈ ਜੀ।
ਇਹ ਸਰ ਸਾਰਾ ਕਲੀਨਿੰਗ ਦਾ ਏਰੀਆ ਹੋ ਗਿਆ, ਸਾਰੇ ਵਰਕਰ ਉਰੇ ਆਉਣਗੇ, ਉਰੇ ਲੇਡੀਜ਼ ਅਲੱਗ ਨੇ ਸਾਰੀਆਂ ਤੇ ਸਾਰੀ ਹੁਣ ਮੇਰੀ ਗੱਲ ਸੁਣ, ਅਲੱਗ ਹੋ ਗਈ।
ਵਾਸ਼ਿੰਗ ਏਰੀਆ। ਹਾਂ,
ਤੂੰ ਵੀਰ ਤੇ ਜਾ ਵੀਰ ਉਹਦੇ ਵਿੱਚ ਇਹ ਸਾਰਾ ਅਲੱਗ ਟੀਮ ਹੈ, ਅਲੱਗ ਸਾਰੀ, ਇਹ ਟੇਕ ਕੇਅਰ ਕਰਦਾ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਇਹ ਸਾਰੀ ਕਿਚਨ ਹੈ। ਇਹਦੇ ਵਿੱਚ ਸਰ ਅਲੱਗ-ਅਲੱਗ ਨੇ, ਜਿਵੇਂ ਤੰਦੂਰ ਏਰੀਆ, ਫਿਰ Indian kitchen, Chinese kitchen, continental kitchen, ਉਹਦੇ ਵਿੱਚ ਫ੍ਰਿਜ ਹੋ ਗਏ। ਇਹ ਕੋਲਡ ਸਾਰਾ। ਇਹ ਸਰ ਆਈਡੀ ਹੋ ਗਈ, ਜਿਵੇਂ ਕਮਰਿਆਂ ਦੇ ਵਿੱਚੋਂ ਕਿਸੇ ਨੇ ਆਰਡਰ ਦੇਣਾ ਹੋਵੇ, ਬੰਦਾ ਇਕੱਲਾ ਬੈਠ ਕੇ ਆਰਡਰ ਹੀ।
ਸਟੋਰੇਜ ਕਿੱਧਰ ਆ?
ਸਰ ਫ੍ਰੀ ਟਾਈਮ ਨਾਲ ਭਿਜਵਾ ਦੂੰ। ਠੀਕ ਹੈ ਬੇਟਾ, ਉਹ ਕਿਧਰ ਮੈਡਮ, ਕਿਧਰ ਹੈ ਸ਼ੈਫ?
ਬੜਾ ਅੱਛਾ ਪੈਕਿੰਗ ਰੇਟ ਸਾਰਾ ਇਹਦੇ ਤੇ ਵੀ ਹੈਗਾ।
ਹਾਂਜੀ ਸਰ, ਹਰ ਵੀਕ ਅਸੀਂ ਆਡਿਟ ਕਰਦੇ ਹਾਂ ਵੀ ਕੋਈ ਚੀਜ਼ ਵਿੱਚ ਐਕਸਪਾਇਰ ਨਾ ਹੋਵੇ, ਕੋਈ ਕੁਝ ਨਾ ਹੋਵੇ। ਸਾਡੀ ਟੀਮ ਅਲੱਗ ਹੈ ਸਾਰੇ ਸਟੋਰ ਦੀ ਤੇ ਸਾਡੇ ਰੈਪੂਟੇਟਿਡ ਵੈਂਡਰ ਨੇ, ਐਵੇਂ ਨਹੀਂ ਵੀ ਕਿਸੇ ਵੀ ਸ਼ਾਪ ਤੋਂ ਲੈ ਲਿਆ।
ਬਿਲਕੁਲ ਠੀਕ ਹੈ।
ਹਾਂਜੀ।
ਸਾਰੀ ਸਟੇਸ਼ਨਰੀ ਇੱਥੇ ਹੀ ਹੈ, ਸਾਰੇ ਸਟੋਰ 'ਚ ਹੈ ਨਾ?
ਜੀ। ਹਾਂਜੀ ਸਰ।
ਬਹੁਤ ਅੱਛਾ
ਜੀ।
ਪੈਰਿਸ਼ੇਬਲ ਆਰਡਰ ਸ਼ੀਟ।
आपका annual medical examination plus vaccination record रहेंगे। सो वैक्सीनेशन आपको करवाया, vaccination for the typhoid and hepatitis and जो आपका रॉ मटेरियल जहाँ से आप रिसीव करते हो, रॉ मटेरियल के बिल्स वगैरह या फिर उसका CO certificate of analysis ये रहेगा।
Vaccination
परचेजिंग के जो बिल्स के साथ साथ उनकी इंस्पेक्शन चेकलिस्ट भी आप लोगों को बनानी होती है कि जब आप रिसीव करते हो मटेरियल तो उसके बाद रिसीविंग के टाइम पे आप क्या क्या वेरीफाई करते हो, जैसे उसकी एक्सपायरी डेट, मैन्युफैक्चरिंग डेट, ये सब वेरीफाई होती है, वो उनके रिकॉर्ड्स भी मेड होंगे, इनके सभी होंगे तो you can show, ठीक है। And your weighing scales and the stock thermometer and अगर मैं प्रोसेसिंग सेक्शन की बात करूँ तो क्वालिटी फॉर टेम्परेचर लॉग ये सब रहेंगे, इक्विपमेंट मेंटेनेंस। और अगर सर आपके डिपार्टमेंट की बात करूँ तो PM report, preventive maintenance के रिपोर्ट, उनके ब्रेकडाउन अगर हुआ है तो सर्विस क्वालिटी के बेसिस पे करते हैं, मंथली बेसिस पे या फिर या वेरीफाई।
तो आपका ये डाला है सो एक ये है थोड़ा लगा और इनकेस अगर आपकी कोई पॉलिसी है करवाया है आपने फॉलो?
ਠੀਕ ਹੈ।
As you have said about the pest control, that pest control file is ready.
Okay,
Whenever you say, I can show to you that we have one particular person who is only taking care of pest control.
so he is your pest control agent.
Yeah, everything sir, I have everything in this register.
ਠੀਕ ਠੀਕ ਠੀਕ। Article ਉਹਦੇ particular supplier, bill number, excise, permit number, receipt issued, balance, ਸਾਰਾ ਰਿਕਾਰਡ, ਲਿਕਵਰ ਦਾ ਵੀ ਸਾਰਾ ਰਿਕਾਰਡ।
ਹਾਂਜੀ। ਹਾਂਜੀ ਹਾਂਜੀ ਜੀ, ਹਾਂਜੀ, ਸਭ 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 ਸਭ। ਹਾਂਜੀ। ਮਿਨੀ ਬਾਰ ਮੈਨੂ ਹੈ ਸਰ, ਮਿਨੀ ਬਾਰ ਦੀ ਸਲਿੱਪਸ ਆਈਆਂ ਹੋਈਆਂ।
ਅੱਛਾ, ਹਾਂ, ਠੀਕ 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 ਹੈ।
ਹਾਂਜੀ। ਇਹ ਜਿਵੇਂ ਕਿਸੇ ਨੂੰ ਪੈਕਿੰਗ ਕਰਕੇ ਦੇਣੀ ਹੈ ਸਰ, ਕਿਸੇ ਬਰਗਰਸ ਦੀ ਜਾਂ ਕੁਛ ਵੀ ਹੈ, ਸਾਰੀਆਂ ਚੀਜ਼ਾਂ ਨੇ।
ਪੈਕਿੰਗ ਦਾ ਮਟੀਰੀਅਲ ਸਾਰਾ ਠੀਕ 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 ਹੈ। ਪੈਕਿੰਗ ਦਾ
ਹਾਂਜੀ
ਹੈ ਨਾ।
ਹਾਂਜੀ।
ਮੈਡਮ ਨੀਚੇ ਬੁਲਾਉਣਾ।
ਐਮਰਜੈਂਸੀ ਹੁੰਦੀ ਹੈ ਹੋਟਲ ਦੇ ਵਿੱਚ, ਇਹ ਸਭ ਤੋਂ ਫਸਟ ਐਕਸ਼ਨ ਕਰਨ ਵਾਲੇ ਬੰਦੇ ਨੇ ਜਿਹੜੇ ਵੀ ਲਾਏ ਹੋਏ ਨੇ ਆਪਾਂ ਨੇ।
ਹਾਂ,
ਠੀਕ ਹੈ ਜੀ।
ਵੈਰੀ ਗੁੱਡ।
ਹਾਂ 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 ਹਾਂ, ਬਿਲਕੁਲ।
ਹਾਂ, ਥੋੜੇ ਜਿਹੇ ਸ਼ਾਰਟ ਲੈਣੇ, ਥੋੜੇ ਸੈਕਿੰਡ। ਤੇ ਮੈਨੂੰ ਨਹੀਂ ਪਾਉਣਾ ਹਾਂ, ਕਰੀ
अच्छा, गेट पे आ जाओ, मैं आ रहा हूँ।
ये आपका जो है ना साइड पॉकेट है ना, वो ठीक है, जो आपको शेफ पॉकेट, इसकी यही शेफ पॉकेट होती है, या तो इनकी अपर पॉकेट सील करवा लो सर, या फिर हटवा ही दो, क्योंकि शेफ कोट पे पॉकेट है।
चश्मा निकालना साइड कर।
लाइक यूज़ के बाद आप अपने साथ में गर्म पानी रख लो, उसके अंदर हाँ डिप कर दो आफ्टर यूसेज, ये ताकि दूसरे में ना हो।
हाँ जी, होट वाटर में डाल जी मैम।
इसकी सेकेंडरी शेल्फ है, कोई भी प्रोडक्ट ओपन हो रहा है, जैसे ही ओपन हुआ सेकेंडरी शेल्फ पे इसकी शेल्फ लाइफ, तो एवरी प्रोडक्ट पे आपकी शेल्फ लाइफ मेंशन है, ठीक है। क्लीनिंग हो डाउनवर्ड भी, अपर साइड से तो आप लोग कर ही रहे हो, ठीक है। एंड अगर कोई टिश्यू आपने यूज़ किया है तो उसको throw it in the dustbin, जैसे ऊपर है इसमें, ठीक है। इस पर भी प्रॉपर लेबलिंग कर लो, ड्राई गार्बेज के लिए या फिर वेट गार्बेज के लिए, ठीक है।
ਪਾਉਚ ਪਾਉਚ।
वैसे आपने कलर कोडिंग किया हुआ है, कर दिया। एंड इनमें क्या है, ये भी शेल्फ लाइफ मेंशन। ये जो प्लास्टिक बॉक्सेस हैं ये फूड ग्रेड है,
हाँ,
कोई कंप्लायंस रिपोर्ट हो, सर्टिफिकेट हो, सीओ माइग्रेशन कुछ मिला है?
कुछ भी रिसेंटली भी हमने खुला है, लेकिन ये इसके मतलब ये सब उसी में लिया है हमने, जो भी उसका आया था ना पूरा उसी के अकॉर्डिंग ही हमने परचेज किया।
तो देखो जहाँ से भी आप परचेज कर रहे हो उनको बोलो आपको सीओए दे या migration report they, because it's not your liability ना, कि अगर आप कोई प्रोडक्ट कर रहे हो टेस्ट रिपोर्ट हो या सर्टिफिकेट ऑफ एनालिसिस हो, और वो अपने डॉक्यूमेंट बना के रखे उसके
हाँ।
ਫੋਰਚੂਨ ਜਿਹੜਾ ਹੋਟਲ ਹੈ 5 ਸਟਾਰ, ਸ਼ਹਿਰ ਨੂੰ, ਇਲਾਕੇ ਨੂੰ ਇੱਕ ਬੜਾ ਵੱਡਾ ਗਿਫਟ ਹੈ ਜਿੱਥੇ ਆਏ। ਪਰ ਸਾਡਾ ਜਿਹੜਾ ਭਾਵੇਂ ਕੋਈ 5 ਸਟਾਰ ਹੈ, ਭਾਵੇਂ ਕੋਈ ਕਿੱਡਾ ਵੀ ਰੈਂਕ ਹੈ ਉਹਦਾ ਆਪਣੀ ਚੇਨ ਵਿੱਚ, ਅਸੀਂ ਉਹਦੀ ਫੂਡ ਸੇਫਟੀ ਦੇ ਜਿਹੜੇ ਪੈਰਾਮੀਟਰ ਆ ਉਹਦੇ ਤੇ ਪੂਰਾ ਪਰਖਦੇ ਆ, ਪੂਰਾ ਦੇਖਦੇ ਹਾਂ ਵੀ ਖਰਾ ਉਤਰਦਾ। ਉਹਦੇ ਤਹਿਤ ਜਿਹੜਾ ਸਾਡਾ ਹਾਈ ਰਿਸਕ ਆਡਿਟ ਹੈ ਤੇ ਜਿਹੜਾ ਨਾਲ ਹਾਈਜੀਨ ਰੇਟਿੰਗ ਹੈ, ਉਹ ਅੱਜ ਅਸੀਂ ਕਰਾਉਣ ਲਈ ਆਏ ਆ ਰਵੀ ਐਨਰਜੀ ਨੂੰ, ਜਿਵੇਂ ਜਿਹੜੀ ਸੈਂਟਰ ਗਵਰਨਮੈਂਟ ਨੇ ਹਾਇਰ ਕੀਤਾ। ਸੋ ਅੱਜ ਇਹਨਾਂ ਦੇ ਸਾਰੇ ਕਿਚਨ, ਐਵਰੀਥਿੰਗ ਜਿਹੜੀ ਦੇਖਿਆ ਗਿਆ ਤੇ ਜਿੱਥੇ ਅੱਛਾ ਕੰਮ ਲੱਗਾ, ਵਧੀਆ ਲੱਗਾ, ਉਹ ਦੇਖਿਆ ਗਿਆ। ਔਰ ਉਹਦੇ ਤੋਂ ਬਾਅਦ ਜਿਹੜਾ ਇਹਨਾਂ ਨੂੰ ਇੱਕ ਜਿੱਦਾਂ ਹਾਈਜੀਨ, ਜਿਹੜਾ ਹਾਈਜੀਨ ਰੇਟਿੰਗ ਦੇ ਵਿੱਚ ਆ, ਅਗਰ 5 ਸਟਾਰ ਆਉਂਦੇ ਆ ਤੇ ਇਹਨਾਂ ਨੂੰ ਸਮਾਈਲੀ ਵਾਲਾ ਸਰਟੀਫਿਕੇਟ ਫੂਡ ਸੇਫਟੀ ਵਾਲੇ ਵੱਲੋਂ ਦਿੱਤਾ ਜਾਏਗਾ ਤੇ ਉਹ ਮਾਣ ਵਾਲੀ ਗੱਲ ਹੋਣੀ ਆ। ਔਰ ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿੱਥੇ ਅਸੀਂ ਹਰ ਜਗ੍ਹਾ ਜਾਂਦੇ ਆ, ਸਾਡੀ ਹਰਗਿਜ਼ ਇੱਛਾ ਨਹੀਂ ਹੁੰਦੀ ਵੀ ਅਸੀਂ ਜਾਈਏ, ਸਾਨੂੰ ਕੋਈ ਗੰਦਾ ਜਾਂ ਬਹੁਤ ਪੂਅਰ ਕੁਆਲਿਟੀ ਦਾ ਸਟੈਂਡਰਡ ਕਿਚਨ ਦਾ ਜਾਂ ਫੂਡ ਦਾ ਮਿਲੇ। ਅਸੀਂ ਚਾਹੁੰਦੇ ਆ ਮਿਆਰੀ ਮਿਲੇ ਔਰ ਸਾਡਾ ਮਨ ਖੁਸ਼ ਹੁੰਦਾ ਫੂਡ ਸੇਫਟੀ ਵਾਲਿਆਂ ਦਾ ਵੀ, ਕਿਉਂਕਿ ਅਲਟੀਮੇਟਲੀ ਸਾਡਾ ਗੋਲ ਤਾਂ ਇਹੀ ਹੈ ਨਾ ਵੀ ਜਿਹੜਾ ਮਿਆਰ ਆ, ਸਟੈਂਡਰਡ ਤੇ ਸੇਫ ਜਿਹੜਾ ਉਹ ਫੂਡ ਲੋਕਾਂ ਨੂੰ ਮਿਲੇ। ਬਹੁਤ ਧੰਨਵਾਦੀ ਹਾਂ ਅੱਜ ਦੇ ਗਗਨ ਜੀ ਮੇਰੇ ਨਾਲ ਖੜੇ ਆ, ਮੈਨੇਜਰ ਇੱਥੇ ਦੇ ਵੀ, ਹੋਰ ਸਾਰਾ ਸਟਾਫ ਆ ਜਿਨ੍ਹਾਂ ਨੇ ਬੜਾ ਸਹਿਯੋਗ ਕੀਤਾ ਔਰ ਅੱਛਾ ਲੱਗਾ ਕੰਮ, ਬਹੁਤ ਸੋਹਣਾ ਲੱਗਾ। ਜਿੱਥੇ ਜਿੱਥੇ ਖਰਾ ਕਰਦੇ ਆ ਅਸੀਂ ਐਪਰੀਸ਼ੀਏਟ ਕਰਦੇ ਆ ਜਿਹਨੂੰ ਅੱਛਾ ਕੰਮ ਕਰਦੇ ਆ, ਔਰ ਨਾਲ ਦੇ ਨਾਲ ਇਹ ਜ਼ਰੂਰ ਕਹਿ ਕੇ ਜਾਂਦੇ ਵੀ ਇਸ ਮਿਆਰ ਨੂੰ ਯਾਰ ਕਾਇਮ ਵੀ ਰੱਖਿਓ, ਇਹ ਨਾ ਹੋਵੇ ਵੀ ਢਿੱਲੇ ਮੱਠੇ ਪੈ ਜਿਓ, ਇਹਨੂੰ ਕਾਇਮ ਰੱਖਿਓ ਤੇ ਕਦੀ ਕਿਸੇ ਚੀਜ਼ ਦਾ ਅਭਿਮਾਨ ਵੀ ਨਹੀਂ ਹੋਣਾ ਚਾਹੀਦਾ ਵੀ ਅਸੀਂ ਬਹੁਤ ਚੰਗਾ ਕਰਦੇ ਆ, ਉਹਨੂੰ ਕਾਇਮ ਰੱਖਣਾ ਬੜਾ ਜ਼ਰੂਰੀ।
ਸਰ, ਜਿਹੜੀ ਤੁਸੀਂ ਕਿਚਨ ਚੈੱਕ ਕੀਤੀ ਇਹਨਾਂ ਦੀ, ਹੋਰ ਕੁਝ ਜਿਹੜਾ ਸਿਸਟਮ ਦੇਖਿਆ, ਤੁਹਾਨੂੰ ਕਿੱਦਾਂ ਲੱਗਾ?
ਬਹੁਤ ਅੱਛਾ ਲੱਗਾ, ਬੜਾ ਅੱਛਾ ਲੱਗਾ। ਜਿੱਦਾਂ ਮਾੜੀ ਮੋਟੀ ਜੇ ਕਿਤੇ ਤਰੁੱਟੀ ਹੋ ਵੀ ਜਾਂਦੀ ਆ, ਮੈਨੂੰ ਲੱਗਦਾ ਵੀ ਮਾੜੀ ਮੋਟੀ ਤਾਂ ਕਿਤੇ ਗਲਤੀ ਹੋ ਵੀ ਜਾਂਦੀ ਹੈ, ਉਹ ਜਿੱਥੇ ਕਿਤੇ ਲੱਗੀ ਆ, ਸਾਡੀ ਫੂਡ ਸੇਫਟੀ ਜਿਹੜੇ ਰਵੀ ਐਨਰਜੀ ਵੱਲੋਂ ਆਏ ਆ, ਉਹਨਾਂ ਨੇ ਪੂਰਾ ਰਿਕਾਰਡ ਕੀਪਿੰਗ ਇੱਥੇ ਦਾ ਸਟਾਫ ਦਾ, ਮੈਡੀਕਲ, ਪਾਣੀ, ਵਾਟਰ ਸੈਂਪਲ, ਜਿੰਨੇ ਪੈਰਾਮੀਟਰ ਹੈ ਉਹ ਸਾਰੇ ਹੀ ਚੈੱਕ ਕੀਤੇ ਆ ਔਰ ਸਾਰਾ ਜਿਹੜਾ ਚੈੱਕ ਕੀਤਾ ਉਹ ਅੱਛਾ ਲੱਗਾ ਔਰ ਜਿੱਥੇ ਕੋਈ ਤਰੁੱਟੀ ਛੋਟੀ ਮੋਟੀ ਲੱਗੀ ਉਹ ਇਹਨਾਂ ਨੂੰ ਗਾਈਡ ਕਰ ਦਿੱਤਾ। ਕੁੱਲ ਮਿਲਾ ਕੇ ਇਹਨਾਂ ਨੂੰ ਅਸੀਂ ਕੋਸ਼ਿਸ਼ ਚਾਹਾਂਗੇ, ਵਿਸ਼ ਕਰਦੇ ਵੀ ਇਹਨਾਂ ਨੂੰ 5 ਸਟਾਰ ਮਿਲਣ ਔਰ ਇਹਨਾਂ ਦੇ ਜਿਹੜਾ ਹਾਈ ਰਿਸਕ ਆਡਿਟ ਆ ਉਹਦਾ ਵੀ ਇਹਨਾਂ ਨੂੰ ਬੜਾ ਐਡਵਾਂਟੇਜ ਮਿਲੇ। Thank you, ਸ਼ੁਕਰੀਆ।
गगन जी, आज आपका जो चेकिंग किया DHO साहब ने, क्या
ਅੱਜ ਚੈਕਿੰਗ ਦੇ ਵਿੱਚ ਸਾਨੂੰ ਬਹੁਤ ਫਾਇਦਾ ਮਿਲਿਆ ਇਸ ਦੇ ਨਾਲ, ਜਿਵੇਂ ਕਿ ਅਸੀਂ ਆਪਣੀ ਡਾਕੂਮੈਂਟੇਸ਼ਨ ਜੋ ਫੋਲੋ ਕਰ ਰਹੇ ਹਾਂ, ਉਹਦੇ ਵਿੱਚ ਡਾਕਟਰ ਸਾਹਿਬ ਨੇ ਸਾਰੀ ਉਹਦੀ ਚੈਕਿੰਗ ਕੀਤੀ ਹੈ, ਸਾਰੇ ਪੇਪਰਸ ਚੈੱਕ ਕੀਤੇ ਨੇ, ਸਾਰੀ ਹੀ ਪਰਸਨਲ ਵਿਜ਼ਿਟ ਕੀਤੀ ਹੈ ਕਿਚਨ ਦੇ ਵਿੱਚ ਤੇ ਉਹਨਾਂ ਨੇ ਸਾਨੂੰ ਗਾਈਡ ਵੀ ਕੀਤਾ ਬਹੁਤ ਚੀਜ਼ਾਂ ਨੂੰ, ਜਿਹਦੇ ਦੇ ਨਾਲ ਸਾਨੂੰ ਬਹੁਤ ਫਾਇਦਾ ਵੀ ਹੋਇਆ ਤੇ ਇਸ ਵਿਜ਼ਿਟ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਤੇ ਜਿਹਦੇ ਨਾਲ ਸਾਨੂੰ ਆਪਣੇ ਆਪ ਨੂੰ ਵੀ ਪਤਾ ਲੱਗਿਆ ਵੀ ਅਸੀਂ ਇੱਕ ਵਧੀਆ ਕੰਮ ਕਰ ਰਹੇ ਹਾਂ ਤੇ ਸਾਡੀ ਕੋਈ ਐਸੇ ਵਿੱਚ ਕਮੀ ਹੈ ਨਹੀਂ। ਤੇ ਜੋ ਉਹਨਾਂ ਨੇ ਸਾਨੂੰ ਗਾਈਡ ਕੀਤਾ ਤੇ ਉਹਨੂੰ ਅਸੀਂ ਪੂਰਾ ਪ੍ਰੋਮਿਸ ਕਰਦੇ ਹਾਂ ਵੀ ਉਹਨੂੰ ਅਸੀਂ ਫੋਲੋ ਵੀ ਕਰੀਏ ਅੱਗੇ ਤੇ ਮੇਕ ਸ਼ੋਰ ਕਰੀਏ ਕਿ ਆਪਣੇ ਕਸਟਮਰ ਨੂੰ ਵਧੀਆ ਸਰਵਿਸ ਦਈਏ ਉਹਦੇ ਤੋਂ।
ਹੋਰ ਕੀ ਮਤਲਬ ਡਾਕਟਰ ਕੋਈ ਸਮਾਈਲੀ, ਕੋਈ ਲਾਇਸੈਂਸ ਮਿਲਣਾ ਤੁਹਾਨੂੰ ਜਾਂ ਕੋਈ ਸਰਟੀਫਿਕੇਟ ਮਿਲਣਾ ਸੀ, ਉਹਦੇ ਬਾਰੇ ਕੀ ਉਹ ਕਹਿੰਦੇ ਕਿਹੜੀ
ਹਾਂਜੀ, ਇਹਦੇ ਵਿੱਚ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਸਾਨੂੰ, ਇਹ ਆਡਿਟ ਤੇ ਬਾਅਦ ਵੀ ਸਾਡੀ ਸਕੋਰਿੰਗ ਹੋਊਗੀ। ਸਕੋਰਿੰਗ ਤੇ ਬਾਅਦ ਵਿੱਚ ਅਗਰ ਅਸੀਂ ਸਾਡੇ ਰੱਬ ਰੱਖੇ ਸੁੱਖ ਵੀ ਵਧੀਆ ਹੋ ਜਾਂਦਾ ਹੈ, ਤਾਂ ਉਹਦੇ ਵਿੱਚ ਫਿਰ ਸਾਨੂੰ 5 ਸਟਾਰ ਮਿਲੂਗਾ ਤੇ 5 ਸਟਾਰ ਦੇ ਨਾਲ ਇੱਕ ਸਮਾਈਲੀ ਮਿਲੂਗੀ, ਜੋ ਕਿ ਅਸੀਂ ਫਰੰਟ ਦੇ ਉੱਪਰ ਲਾਵਾਂਗੇ ਤੇ ਉਹ ਸਾਡੇ ਲਈ ਇੱਕ ਮਾਣ ਦੀ ਗੱਲ ਹੈ ਵੀ ਸ਼ਹਿਰ ਦੇ ਵਿੱਚ ਸਾਨੂੰ ਇੱਕ ਵਧੀਆ ਫੂਡ ਸਰਵਿੰਗ ਦਾ ਤੇ ਕੁਆਲਿਟੀ ਆਫ ਸਰਵਿਸ ਦਾ ਸਾਨੂੰ ਮਿਲੂਗਾ ਜੀ।
Okay.
Subscribe to One India channel and never miss an update.